Wageguru ਜੀਓ, ਬਾਬਾ ਸ਼੍ਰੀ ਹਰਿਕ੍ਰਿਸ਼ਨ ਜੀ ਦਾ ਇਹ ਸ਼ਬਦ ਹੈ। ਇਹ ਸ਼ਬਦ ਤੁਸੀਂ 40 ਦਿਨ ਰੋਜ਼ 108 ਵਾਰ ਜਪੋ, ਸੁਣ ਵੀ ਸਕਦੇ ਹੋ, ਤਾਂ ਜਿਹੜਾ ਕਰਜ਼ਾ ਸਿਰ ਚੜ੍ਹਿਆ ਹੋਵੇਗਾ ਉਹ ਉਤਰ ਜਾਵੇਗਾ। ਤੁਸੀਂ ਇਹ ਸ਼ਬਦ ਪੜ੍ਹਨ ਤੋਂ ਪਹਿਲਾਂ ਕੋਲ ਧੂਫ ਲਗਾ ਲੈਣੀ ਹੈ ਤੇ ਜਲ ਕੋਲੇ ਰੱਖ ਲੈਣਾ ਤੇ ਫਿਰ ਸ਼ਬਦ ਸ਼ੁਰੂ ਕਰਨਾ। ਤਾਂ ਕਰਜ਼ਾ ਸਿਰ ਹੋਵੇ ਤਾਂ ਇਹ ਸ਼ਬਦ ਜਪੋ। ਬਿਲਾਵਲ ਮਹੱਲਾ ਪੰਜਵਾਂ। ਜੀਅ ਜੰਤ ਸੁਪਰਸੰਨ ਭਏ ਦੇਖ ਪ੍ਰਭ ਪ੍ਰਤਾਪ, ਕਰਜ਼ ਉਤਾਰਿਆ ਸਤਿਗੁਰ ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੇ ਗੁਰ ਸ਼ਬਦ ਅਖੂਟ, ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ।